ਵਾਹਿਗੁਰੂ ਸਾਹਿਬ ਜੀਓ। ਸੰਤ ਕੇ ਦੂਖਣ ਤੇ ਮੁਖ ਭਵੈ, ਸੰਤਨ ਕੈ ਦੂਖਨ ਕਾਗ ਜਿਉ ਲਵੈ। ਸੰਤਨ ਕੈ ਦੂਖਨ ਸਰਪ ਜੋਨ ਪਾਏ, ਸੰਤ ਕੈ ਦੂਖਣ ਤ੍ਰਿਗਦ ਜੋਨ ਕਿਰਮਾਏ। ਸੰਤਨ ਕੈ ਦੂਖਣ ਤ੍ਰਿਸ਼ਨਾ ਮਹਿ ਜਲੈ, ਸੰਤ ਕੈ ਦੂਖਣ ਸਭ ਕੋ ਛਲੈ। ਸੰਤ ਕੈ ਦੂਖਣ ਤੇਜ ਸਭ ਜਾਏ, ਸੰਤ ਕੈ ਦੂਖਨ ਨੀਚ ਨਿਚਾਏ। ਸੰਤ ਦੋਖੀ ਕਾ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਾਂ ਓਇ ਭੀ ਗਤ ਪਾਹੀ। ਨਾਨਕ ਸੰਤ ਭਾਵੈ ਤਾਂ ਓਇ ਭੀ ਗਤ ਪਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਸ੍ਰੀ Sukhmanisahib ਲੜੀਵਾਰ ਆਪਾਂ ਸਮਝਣ ਦਾ ਯਤਨ ਕਰ ਰਹੇ ਹਾਂ। ਪਾਵਨ ਅਸ਼ਟਪਦੀ ਨੰਬਰ 13 ਕੱਲ ਆਪਾਂ ਵਿਚਾਰ ਆਰੰਭ ਕੀਤੀ ਸੀ। ਅੱਜ ਗੁਰਮੁਖੋ ਇਹ ਦੂਸਰੀ ਪੌੜੀ ਦਾ ਪਾਠ ਆਪਾਂ ਉਚਾਰਨ ਕੀਤਾ। ਆਓ ਅੱਜ ਇਸ ਦੂਸਰੀ ਪੌੜੀ ਨੂੰ ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰਦੇ ਹਾਂ।
ਮਨੁੱਖੀ ਸੁਭਾਅ ਦੇ ਵਿੱਚ ਇੱਕ ਔਗਣ ਹੈ, ਜਦੋਂ ਇਹ ਮਨੁੱਖ ਕਿਸੇ ਤੋਂ ਪਿੱਛੇ ਰਹਿ ਜਾਂਦਾ ਹੈ, ਫਿਰ ਇਹਦੇ ਵਿੱਚ ਈਰਖਾ ਪੈਦਾ ਹੁੰਦੀ ਹੈ। ਤੇ ਜਦੋਂ ਈਰਖਾ ਪੈਦਾ ਹੁੰਦੀ ਹੈ ਤੇ ਈਰਖਾ ਦੇ ਵਿੱਚੋਂ ਫਿਰ ਗੁਰਮੁਖੋ ਨਿੰਦਿਆ ਦਾ ਜਨਮ ਹੁੰਦਾ ਹੈ। ਸੁਕਰਾਤ ਨੂੰ ਕਿਸੇ ਨੇ ਪੁੱਛਿਆ ਸੀ, ਨਿੰਦਿਆ ਕਿੱਥੋਂ ਪੈਦਾ ਹੁੰਦੀ ਹੈ? ਤੇ ਸੁਕਰਾਤ ਨੇ ਕਿਹਾ ਸੀ, ਨਿੰਦਿਆ ਦੀ ਮਾਂ ਹੈ ਈਰਖਾ। ਜਿੱਥੇ ਈਰਖਾ ਹੋਵੇਗੀ ਉੱਥੇ ਗੁਰਮੁਖੋ ਨਿੰਦਿਆ ਨੇ ਆ ਜਾਣਾ ਹੈ। ਤੇ ਦੂਸਰਾ ਸਵਾਲ ਕੀਤਾ ਸੀ, ਇਹ ਨਿੰਦਿਆ ਖਤਮ ਕਿਵੇਂ ਹੋਵੇਗੀ? ਕਹਿਣ ਲੱਗੇ ਸਬਰ। ਸਬਰ ਵਾਲਾ ਮਨੁੱਖ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਦਾ। ਤੇ ਨਲਾਇਕ ਬੰਦਾ ਜਿਹੜਾ ਪਿੱਛੇ ਰਹਿ ਜਾਂਦਾ, ਉਹਦੇ ਮਨ ਵਿੱਚ ਈਰਖਾ ਹੁੰਦੀ ਹੈ ਤੇ ਈਰਖਾ ਦੇ ਵਿੱਚੋਂ ਨਿੰਦਿਆ ਨੇ ਜਨਮ ਲੈਣਾ ਹੈ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਜਿਹੜੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਨੇ, ਉਹਨਾਂ ਦੀ ਗੁਰਮੁਖੋ ਸੰਸਾਰ ਵਿੱਚ ਈਰਖਾਲੂਆਂ ਦੇ ਵੱਲੋਂ ਬੜੀ ਨਿੰਦਿਆ ਹੁੰਦੀ ਹੈ। ਇਹ ਗੱਲ ਸਦਾ ਚੇਤੇ ਰੱਖੀਏ, ਨਿੰਦਾ ਹਮੇਸ਼ਾ ਚੰਗੇ ਦੀ ਹੁੰਦੀ ਹੈ। ਜੇ ਕਿਸੇ ਦੀ ਹੋ ਰਹੀ ਹੈ ਨਾ ਨਿੰਦਿਆ, ਇਹਦਾ ਅਰਥ ਕੋਈ ਗੁਣ ਹੈ ਤੇ ਨਿੰਦਿਆ ਹੋ ਰਹੀ ਹੈ। ਇਸ ਕਰਕੇ ਗੁਰੂ ਪਾਤਸ਼ਾਹ ਨੇ ਸਾਡੀ ਝੋਲੀ ਇੱਕ ਦਾਤ ਪਾਈ, ਸਿੱਖਾ ਤੂੰ ਸਬਰ ਦੇ ਵਿੱਚ ਰਹਿਣਾ ਹੈ। ਜੇ ਗੁਰਮੁਖੋ ਸਬਰ ਹੋਵੇਗਾ ਤੇ ਈਰਖਾ ਆ ਹੀ ਨਹੀਂ ਸਕਦੀ। ਜੇ ਮਨੁੱਖ ਜ਼ਿੰਦਗੀ ਸਬਰ ਹੈ, ਸਬਰ ਦਾ ਕੀ ਅਰਥ ਹੈ? ਵੀ ਮੈਂ ਕਿਸੇ ਵੱਲ ਦੇਖਣਾ ਹੀ ਨਹੀਂ, ਜੋ ਕੁਛ ਵਾਹਿਗੁਰੂ ਨੇ ਮੈਨੂੰ ਦਿੱਤਾ ਹੈ ਮੈਂ ਉਹਦੇ ਵਿੱਚ ਪ੍ਰਸੰਨ ਹਾਂ। ਇਹਨੂੰ ਸਬਰ ਕਹਿੰਦੇ ਆ। ਮੈਂ ਕਿਸੇ ਕੋਲੋਂ ਮੰਗਣਾ ਨਹੀਂ, ਕਿਸੇ ਕੋਲੋਂ ਖੋਹਣਾ ਨਹੀਂ, ਕਿਸੇ ਨੂੰ ਹੱਸਦਿਆਂ ਵੇਖ ਕੇ ਮੇਰੇ ਮਨ ਵਿੱਚ ਦੁੱਖ ਨਹੀਂ ਹੋਵੇਗਾ। ਇਸ ਕਰਕੇ ਗੁਰਮੁਖੋ ਈਰਖਾ ਨਹੀਂ ਪੈਦਾ ਹੋਵੇਗੀ। ਈਰਖਾ ਨਹੀਂ ਹੋਵੇਗੀ ਤੇ ਨਿੰਦਿਆ ਆਵੇਗੀ ਨਹੀਂ, ਕਿਉਂਕਿ ਮਾਂ ਨਹੀਂ ਹੋਵੇਗੀ ਤੇ ਪੁੱਤ ਕਿਵੇਂ ਹੋਵੇਗਾ? ਈਰਖਾ ਨਹੀਂ ਹੋਵੇਗੀ ਤੇ ਨਿੰਦਿਆ ਕਿਵੇਂ ਹੋਵੇਗੀ? ਇਸ ਕਰਕੇ ਗੁਰੂ ਪਾਤਸ਼ਾਹ ਨੇ ਸਾਡੀ ਝੋਲੀ ਸਬਰ ਦੀ ਦਾਤ ਪਾਈ ਹੈ।
ਗੁਰਬਾਣੀ ਨੇ ਸਾਨੂੰ ਇਹ ਵਾਰ-ਵਾਰ ਕਿਹਾ, ਨਿੰਦਾ ਭਲੀ ਕਿਸੀ ਕੀ ਨਾਹੀ। ਕਿਸੀ ਕੀ ਦਾ ਕੀ ਅਰਥ ਹੈ? ਦੁਸ਼ਮਣ ਦੀ ਵੀ ਮਾੜੀ ਹੈ। ਕਿਸੀ ਕੀ ਦਾ ਅਰਥ ਹੀ ਬਣਦਾ ਵੀ ਨਿੰਦਿਆ ਤੇ ਕਿਸੇ ਦੀ ਵੀ ਨਹੀਂ ਚੰਗੀ, ਭਾਵ ਦੁਸ਼ਮਣ ਦੀ ਕਰੇ ਉਹਦੀ ਵੀ ਨਹੀਂ ਚੰਗੀ, ਕਿਉਂਕਿ ਦੁਸ਼ਮਣ ਦੇ ਵਿੱਚ ਕੋਈ ਨਾ ਕੋਈ ਗੁਣ ਤੇ ਹੋਵੇਗਾ ਨਾ। ਸਾਡਾ ਵਿਰੋਧੀ ਹੈ, ਇਹ ਤਾਂ ਗੁਰਮੁਖ ਹੋ ਨਹੀਂ ਸਕਦਾ ਵੀ ਸਾਰੇ ਔਗਣ ਹੀ ਹੋਣ। ਤੇ ਪਾਤਸ਼ਾਹ ਕਹਿੰਦੇ ਜਿਹੜਾ ਗੁਰੂ ਕਾ ਸਿੱਖ ਹੈ, ਸਿੱਖ ਦੀ ਸਾਂਝ ਸਦਾ ਗੁਣਾਂ ਦੇ ਨਾਲ, ਔਗਣਾਂ ਨਾਲ ਤਾਂ ਹੈ ਹੀ ਨਹੀਂ ਹੈ। ਸਾਂਝ ਕਰੀਜੈ ਗੁਣਾਂ ਕੇਰੀ, ਤੂੰ ਗੁਣਾਂ ਦੀ ਸਾਂਝ ਕਰਨੀ ਹੈ, ਕਿਸੇ ਦੇ ਔਗਣਾਂ ਨੂੰ ਨਹੀਂ ਫੜਨਾ, ਤੂੰ ਔਗਣਾਂ ਨੂੰ ਛੱਡ ਦੇਣਾ, ਤੂੰ ਗੁਣ ਵੇਖਣੇ ਨੇ, ਗੁਣ ਕੀ ਨੇ। ਗੁਰਮੁਖੋ, ਇੱਕ ਮਨੁੱਖ ਭਗਤ ਬਾਬਾ ਨਾਮਦੇਵ ਸਾਹਿਬ ਕਹਿੰਦੇ ਵੇਸਵਾ ਦੇ ਦਰਵਾਜ਼ੇ ਤੇ ਜਾਂਦਾ ਸੀ, ਵੇਸਵਾ ਦੇ ਦਰਵਾਜ਼ੇ ਤੇ। ਭਗਤ ਬਾਬਾ ਨਾਮਦੇਵ ਸਾਹਿਬ ਨੇ ਉਹਦੇ ਵਿੱਚੋਂ ਹੀ ਗੁਣ ਸਿੱਖ ਲਿਆ। ਜੈਸੇ ਬਿਖੈ ਹੇਤ ਪਰ ਨਾਰੀ, ਤੈਸੈ ਨਾਮੈ ਪ੍ਰੀਤ ਮੁਰਾਰੀ। ਪੜ੍ਹਦੇ ਬਾਬਾ ਨਾਮਦੇਵ ਸਾਹਿਬ ਦੀ। ਕਹਿਣ ਲੱਗੇ ਦੇਖੋ ਤਾਂ ਸਹੀ, ਮਨੁੱਖ ਨੂੰ ਇਹ ਵੀ ਪਤਾ ਹੈ ਵੀ ਉੱਥੇ ਜਾ ਰਿਹਾ ਤੇ ਮੇਰਾ ਕਰਮ ਮਾੜਾ ਹੈ, ਉੱਥੇ ਜਾ ਰਿਹਾ ਤੇ ਲੋਕਾਂ ਨੇ ਬੁਰਾ ਕਹਿਣਾ, ਬੇਇੱਜ਼ਤੀ ਹੋਣੀ ਹੋਣੀ ਹੈ। ਪਰ ਕਹਿਣ ਲੱਗੇ ਤੁਸੀਂ ਦੇਖੋ ਤਾਂ ਸਹੀ, ਇਹ ਵੀ ਪਤਾ ਹੈ ਵੀ ਕਰਮ ਮਾੜਾ ਹੈ, ਇਹ ਵੀ ਪਤਾ ਹੈ ਵੀ ਬੇਇੱਜ਼ਤੀ ਹੋਵੇਗੀ, ਪਰ ਬੰਦਾ ਫੇਰ ਵੀ ਨਹੀਂ ਛੱਡਦਾ, ਫੇਰ ਵੀ ਉੱਧਰ ਨੂੰ ਜਾ ਰਿਹਾ। ਤੇ ਐ ਇਨਸਾਨ, ਤੈਨੂੰ ਤੇ ਪਤਾ ਹੈ ਨਾ ਗੁਰੂ ਵੱਲ ਜਾਵੇਂਗਾ ਤੇ ਸ਼ੋਭਾ ਹੋਵੇਗੀ, ਗੁਰੂ ਕੋਲੇ ਬੈਠੇਗਾ ਤੇ ਵਡਿਆਈ ਮਿਲੇਗੀ। ਇੱਕ ਬੰਦਾ ਉਹ ਹੈ ਜਿਹਨੂੰ ਇਹ ਪਤਾ ਹੈ ਉੱਧਰ ਜਾਵਾਂਗਾ ਬੁਰਾਈ ਹੋਣੀ ਹੈ, ਮਾੜਾ ਕਰਮ ਹੈ, ਉਹ ਤਾਂ ਵੀ ਕਰੀ ਜਾਂਦਾ। ਤੈਨੂੰ ਪਤਾ ਹੈ ਗੁਰੂ ਕੋਲ ਬੈਠਣਾ ਚੰਗੀ ਗੱਲ, ਤੂੰ ਤਾਂ ਵੀ ਨਹੀਂ ਬੈਠਦਾ। ਸਿੱਖਿਆ ਲਈ ਕਿ ਨਹੀਂ, ਉਹਦੀ ਕਰਮ ਮਾੜਾ ਹੈ ਉਹਦਾ, ਪਰ ਉਹਦੀ ਖਿੱਚ ਕਿੰਨੀ ਹੈ, ਇੰਨੀ ਖਿੱਚ ਰੱਬ ਨਾ ਕਰ ਲਵੇਂ ਤੇਰੀ ਗੱਲ ਬਣ ਜੇਗੀ। ਗੁਰਮੁਖੋ, ਤੁਲਸੀਦਾਸ ਹੋਏ ਨੇ, ਬਹੁਤ ਵੱਡੇ ਵਿਦਵਾਨ ਹਿੰਦੂ ਧਰਮ ਦੇ। ਸਾਰਾ ਦਿਨ ਘਰਵਾਲੀ ਦੇ ਪਿੱਛੇ ਪਿੱਛੇ ਭੱਜਦੇ ਸੀ। ਰਤਨਾ ਸੀ ਉਹਦਾ ਨਾਮ ਘਰਵਾਲੀ ਦਾ, ਬੀਬੀ ਰਤਨਾ। ਉਹ ਨਾਮ ਜਪਣ ਵਾਲੀ ਸੀ, ਬੰਦਗੀ ਕਰਨ ਵਾਲੀ ਸੀ। ਇੱਕ ਦਿਨ ਤੇ ਖੇਤ ਵਿੱਚ ਕੰਮ ਕਰਨ ਗਏ, ਵਾਪਸ ਆਏ, ਪੁੱਛ ਰਤਨਾ ਕਿੱਥੇ ਹੈ? ਕਹਿਣ ਲੱਗੇ ਉਹ ਤਾਂ ਪੇਕੇ ਚਲੀ ਗਈ। ਪਿੱਛੇ ਨੂੰ ਭੱਜ ਪਏ, ਰਹਿ ਨਹੀਂ ਸਕਦਾ।
ਭੱਜੇ ਜਾਂਦੇ ਨੇ ਪਿੱਛੋਂ ਕਿ ਰਤਨਾ ਮੈਂ ਆ ਗਿਆ। ਪਿੱਛੇ ਮੁੜ ਕੇ ਦੇਖਿਆ, ਉਹਨੇ ਦੋਹਰੇ ਉਚਾਰ, ਤੁਲਸੀਦਾਸ ਨੇ ਦੋਹਰੇ ਉਚਾਰਨ ਕੀਤੇ ਜੋ ਘਰ ਵਾਲੀ ਨੇ ਜਵਾਬ ਦਿੱਤਾ ਸੀ। ਕਹਿਣ ਲੱਗੀ, ਲਾਜ ਨਾ ਆਵਤ ਤੋਹੇ ਕੋ ਦੌਰਿਓ ਆਇਓ ਨਾਥ, ਧ੍ਰਿਗ ਧ੍ਰਿਗ ਐਸੇ ਜੀਵ ਕੋ ਕਹਾਂ ਕਹੂੰ ਮੈਂ ਨਾਥ। ਚਰਨ ਅਸਤ ਮਮ ਦੇਹ ਕੋ ਤਾਮੈ ਐਸੀ ਪ੍ਰੀਤ, ਐਸੀ ਤੋ ਸ੍ਰੀ ਰਾਮ ਮੇ ਕਹਿ ਹੋਵਤ ਨਾ ਪੈ ਪੀਤ। 24 ਘੰਟੇ ਮੇਰਾ ਨਾਮ ਹੀ ਪੁਕਾਰਦੇ ਹੋ, ਮੇਰੇ ਪਿੱਛੇ ਭੱਜਦੇ ਫਿਰਦੇ ਹੋ, ਸ਼ਰਮ ਨਹੀਂ ਆਉਂਦੀ? ਕੀ ਹੈ ਮੇਰੇ ਵਿੱਚ? ਚਰਨ ਅਸਤ ਮਮ ਦੇਹ ਕੋ, ਆਹ ਆਹ ਚੰਮ ਹੈ ਤੇ ਚੰਮ ਦੇ ਥੱਲੇ ਖੂਨ ਹੈ ਤੇ ਖੂਨ ਨਾਲ ਹੱਡੀਆਂ ਚੁੰਬੜੀਆਂ ਹੋਈਆਂ ਨੇ। ਤਿੰਨ ਚੀਜ਼ਾਂ ਨੇ ਮੇਰੇ ਵਿੱਚ। ਕਹਿੰਦੀ ਉੱਤੇ ਚੰਮ ਹੈ, ਵਿੱਚ ਹੱਡੀਆਂ ਨੇ, ਵਿਚਕਾਰ ਲਹੂ ਹੈ। ਇਹਦੇ ਲਹੂ ਪਿੱਛੇ ਭੱਜਦੇ ਹੋ, ਚੰਮ ਦੇ ਪਿੱਛੇ ਭੱਜੇ ਫਿਰਦੇ ਹੋ। ਜੇ ਕਿਤੇ ਇੰਨੀ ਪ੍ਰੀਤ ਰਾਮ ਜੀ ਨਾਲ ਕੀਤੀ ਹੁੰਦੀ, ਜੇ ਕਿਤੇ ਇੰਨਾ ਰਾਮ ਜੀ ਦੇ ਪਿੱਛੇ ਭੱਜੇ ਹੁੰਦੇ, ਜੇ ਕਿਤੇ ਇੰਨਾ ਰਾਮ ਜੀ ਨੂੰ ਜਪਿਆ ਹੁੰਦਾ, ਤੁਸੀਂ ਜਨਮ ਮਰਨ ਤੋਂ ਮੁਕਤ ਹੋ ਜਾਣਾ ਸੀ। ਮੇਰੇ ਪਿੱਛੇ ਭੱਜ ਤੁਹਾਨੂੰ ਕੀ ਮਿਲ ਜਾਣਾ ਹੈ? ਹੁੰਦਾ ਗੁਰਮੁਖੋ ਕਈ ਵਾਰ ਇਦਾਂ। ਤੋ ਅਰਥ ਕੀ ਬਣਿਆ ਵੀ ਔਗਣ ਦੇ ਵਿੱਚੋਂ ਵੀ ਗੁਣ ਕੱਢ ਲਿਆ। ਇਹ ਦੱਸਿਆ ਸਾਨੂੰ ਭਾਈ, ਕਿਸੇ ਬੰਦੇ ਅੰਦਰ ਬੜੇ ਔਗਣ ਹੋਣਗੇ, ਉਹਦੇ ਔਗਣਾਂ ਨੂੰ ਯਾਦ ਕੀਤੇ ਤੈਨੂੰ ਕੁਛ ਵੀ ਨਹੀਂ ਮਿਲਣਾ, ਤੂੰ ਦੇਖ ਸਹੀ ਕੋਈ ਇੱਕ ਅੱਧਾ ਗੁਣ ਹੈ ਤਾਂ ਤੈਨੂੰ ਮਿਲ ਜਾਏ। ਇਸ ਕਰਕੇ ਸਿੱਖ ਦੀ ਸਾਂਝ ਗੁਰਮੁਖ ਕਿਸੇ ਨਾਲ ਨਿੰਦਿਆ ਦੀ ਨਹੀਂ ਹੈ। ਗੁਰੂ ਬਾਬੇ ਨੇ ਕਿਹਾ, ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਇਹ ਤਾਂ ਮਨ ਦੇ ਮੁਰੀਦਾਂ ਦਾ ਕੰਮ ਹੁੰਦਾ ਹੈ। ਇਸ ਕਰਕੇ ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਗੁਰਮੁਖੋ ਫਿਰ ਸਾਨੂੰ ਇਸ ਨਿੰਦਿਆ ਦੀ ਬੁਰਾਈ ਤੋਂ ਬਚਣ ਦੀ ਤਾਕੀਦ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ, ਸੰਤ ਕੇ ਦੂਖਣ। ਸੰਤ ਦਾ ਕੀ ਅਰਥ ਹੈ? ਸਤਸੰਗੀ ਜਨ, ਸਿਮਰਨ ਕਰਨ ਵਾਲੇ। ਸੰਤ ਕੇ ਦੂਖਣ, ਜਿਹੜੇ ਭਾਈ ਸੰਤਾਂ ਨੂੰ ਦੁੱਖ ਦੇਣ ਵਾਲੇ, ਭਾਵ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਨ ਵਾਲੇ। ਤੇ ਮੁਖ ਭਵੈ, ਜਿਹੜਾ ਗੁਰਮੁਖੋ ਭਵੈ ਸ਼ਬਦ ਹੈ ਨਾ, ਇਹਦੇ ਅਰਥ ਕਈ ਵਿਦਵਾਨਾਂ ਨੇ ਭੱਦਾ ਕੀਤੇ ਹੈ। ਜਿਹੜਾ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦਾ ਉਹਦਾ ਮੁਖ ਭੱਦਾ ਹੋ ਜਾਂਦਾ, ਕਰੂਪ ਹੋ ਜਾਂਦਾ ਹੈ।
ਪਰ ਬਾਣੀ 'ਚ ਨਾ ਭਵੈ ਸ਼ਬਦ ਦਾ ਅਰਥ ਬਹੁਤਾਂ ਥਾਵਾਂ ਉੱਤੇ ਭਟਕਣਾ ਆਇਆ ਹੈ। ਭਵੈ ਦਾ ਅਰਥ ਬਹੁਤਾਂ ਥਾਵਾਂ ਉੱਤੇ ਬਾਣੀ 'ਚ ਭਟਕਦਾ ਹੋਇਆ ਆਇਆ। ਇੱਦਾਂ ਭਟਕਦਾ ਹੋਇਆ ਜੀਵ ਕਹਿੰਦੇ ਭੌਂਦਾ ਫਿਰਦਾ ਭਵੈ। ਸੰਤ ਕੇ ਦੂਖਣ ਤੇ ਮੁਖ ਭਵੈ, ਸੰਤ ਦੀ, ਰੱਬ ਦੇ ਪਿਆਰਿਆਂ ਦਾ ਨਿੰਦਿਆ, ਨਿੰਦਕ ਕਰ ਨਿੰਦਿਆ ਕਰਨ ਵਾਲਾ, ਕਹਿਣ ਲੱਗੇ ਉਹਦਾ ਮੁਖ ਥਾਂ ਥਾਂ ਉੱਤੇ ਭਟਕਦਾ ਹੈ। ਸੰਤ ਕੈ ਦੂਖਣ ਕਾਗ ਜਿਉ ਲਵੈ। ਜਦੋਂ ਕੋ ਲਵੈ ਸ਼ਬਦ ਹੈ ਨਾ, ਲਵੈ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਹੈ, ਲੌ ਲੌ ਕਰਨਾ, ਤੜਫਦੇ ਰਹਿਣਾ ਇੱਦਾਂ। ਕਹਿਣ ਲੱਗੇ ਸੰਤ ਕੈ ਦੂਖਨ, ਜਿਹੜਾ ਭਾਈ ਸੰਤਾਂ ਨੂੰ ਦੁੱਖ ਦਿੰਦਾ ਹੈ, ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦਾ ਹੈ, ਕਾਗ ਜਿਉ ਲਵੈ, ਉਹਦੀ ਆਦਤ ਕਾਂ ਵਰਗੀ ਹੋ ਜਾਂਦੀ ਹੈ। ਜਿਵੇਂ ਕਾਂ 24 ਘੰਟੇ ਕਾਂ ਕਾਂ ਲਾਉਂਦਾ ਰਹਿੰਦਾ, 24 ਘੰਟੇ ਕਾਂ ਕਾਂ ਹੀ ਕਰਦਾ, ਸੁਣਦਾ ਹੀ ਕਿਸੇ ਨੂੰ ਨਹੀਂ। ਗੁਰਮੁਖੋ ਤੁਸੀਂ ਦੇਖੋ, ਕੋਇਲ ਵੀ ਕਾਲੇ ਰੰਗ ਦੀ ਹੈ, ਕਾਂ ਵੀ ਕਾਲੇ ਰੰਗ ਦਾ ਹੈ। ਜਦੋਂ ਕੋਈ ਬੰਦਾ ਬਹੁਤ ਸੋਹਣਾ ਆਵਾਜ਼ ਵਿੱਚ ਗਾਉਂਦਾ ਹੋਵੇ ਨਾ, ਆਪਾਂ ਕਹਿੰਦੇ ਹਾਂ ਕੋਇਲ ਵਰਗੀ ਆਵਾਜ਼ ਹੈ। ਜਦੋਂ ਕੋਈ ਬਹੁਤਾ ਰੌਲਾ ਹੀ ਪਾਉਂਦਾ ਹੋਵੇ, ਕਹਿੰਦੇ ਕਿਉਂ ਕਾਂ ਕਾਂ ਲਾਈ ਹੈ। ਤੁਸੀਂ ਦੇਖੋ ਵੀ ਹੈ ਤਾਂ ਸਰੀਰ ਇੱਕੋ ਜਿਹਾ ਹੀ। ਇੱਕ ਬੋਲਦਾ ਤੇ ਕਹਿੰਦੇ ਕਿਉਂ ਕਾਂ ਕਾਂ ਲਾਈ ਹੈ, ਦੂਜਾ ਬੋਲਦਾ ਕਹਿੰਦੇ ਕੋਇਲ ਵਰਗਾ ਹੈ। ਅਰਥ ਕੀ ਬਣਿਆ? ਗੱਲ ਹੈ, ਪਾਤਸ਼ਾਹ ਕਹਿੰਦੇ ਤੇਰਾ ਕਰਮ ਕਿਹੋ ਜਿਹਾ ਹੈ, ਗੱਲ ਰੰਗ ਦੀ ਥੋੜਾ ਕਿਤੇ। ਇਸ ਕਰਕੇ ਸੰਤ ਦੀ ਨਿੰਦਿਆ ਕਰਨ ਵਾਲਾ ਇੰਜ ਹੁੰਦਾ ਹੈ, ਪਾਤਸ਼ਾਹ ਕਹਿੰਦੇ ਜਿਵੇਂ ਕਾਂ ਭਾਈ 24-24 ਘੰਟੇ ਲੌ ਲੌ ਹੀ ਕਰਦਾ ਹੈ, ਉਹ ਕਿਸੇ ਨੂੰ ਚੰਗਾ ਨਹੀਂ ਲੱਗਦਾ ਹੈ। ਸੰਤ ਕੈ ਦੁਖਨ ਸਰਪ ਜੋਨ ਪਾਈ। ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ, ਸਿਮਰਨ ਕਰਨ ਵਾਲਿਆਂ ਦੀ, ਬਾਣੀ ਪੜ੍ਹਨ ਵਾਲਿਆਂ ਦੀ ਨਿੰਦਿਆ ਕਰਨ ਵਾਲਾ ਸੱਪ ਦੀ ਜੋਨੀ ਪੈਂਦਾ ਹੈ। ਸਰਪ ਜੋਨ ਪਾਈ। ਹੁਣ ਸਰਪ ਜੋਨ ਦਾ ਕੀ ਅਰਥ ਹੈ? ਇੱਕ ਤੇ ਹੁੰਦਾ ਨਾ ਮਰਨ ਤੋਂ ਬਾਅਦ ਸੱਪ ਦੀ ਜੋਨ ਪੈ ਗਿਆ, ਇੱਕ ਹੁੰਦਾ ਮਨੁੱਖਾਂ ਵਰਗਾ ਸਰੀਰ ਇਹੀ ਹੈ ਪਰ ਅੰਦਰੋਂ ਸੱਪ ਬਣ ਗਿਆ, ਤੁਰਿਆ ਫਿਰਦਾ ਸੱਪ ਹੈ। ਜਿਵੇਂ ਇੱਕ ਬਚਨ ਸਮਝੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਵਿੱਚੋਂ, ਪਾਤਸ਼ਾਹ ਕਹਿੰਦੇ ਸੱਪੈ ਦੁੱਧ ਪਿਆਈਐ ਅੰਦਰ ਵਿਸ ਨਕੋਰ। ਕਿਹਾ ਨਾ ਬਾਬਾ ਜੀ ਦੀ ਬਾਣੀ ਨੇ, ਸੱਪ ਦਾ ਔਗਣ ਕੀ ਹੈ? ਕਹਿੰਦੇ ਸੱਪ ਨੂੰ ਦੁੱਧ ਪਿਆਓ, ਉਹਦੇ ਅੰਦਰ ਜ਼ਹਿਰ ਹੀ ਰਹਿਣਾ। ਜਦੋਂ ਡੰਗ ਮਾਰੇਗਾ ਨਾ, ਉਹਦੇ ਮੁਖ ਵਿੱਚੋਂ ਦੁੱਧ ਨਹੀਂ ਨਿਕਲਦਾ, ਉਹਦੇ ਮੁਖ ਵਿੱਚੋਂ ਜ਼ਹਿਰ ਹੀ ਨਿਕਲਣਾ ਹੈ। ਪਾਤਸ਼ਾਹ ਕਹਿੰਦੇ ਜਿਹੜੇ ਬੰਦੇ ਨੂੰ ਚੰਗਾ ਖਾਣ ਪੀਣ ਮਿਲਦਾ ਹੋਵੇ, ਚੰਗੀ ਸੰਗਤ ਮਿਲਦੀ ਹੋਵੇ, ਚੰਗੇ ਬੋਲ ਮਿਲਦੇ ਹੋਣ, ਪਰ ਫਿਰ ਵੀ ਬੰਦਾ ਉਲਟਾ ਹੀ ਬੋਲੇ, ਅਰਥ ਬਣਦਾ ਜ਼ਹਿਰ ਲੈ ਕੇ ਬੈਠਾ ਇਹਦੇ ਅੰਦਰ। ਇਸੇ ਤਰ੍ਹਾਂ ਇੱਕ ਬਚਨ ਹੋਰ ਹੈ, ਹਰ ਬਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ, ਬਿਨ ਸਿਮਰਨ ਜੋ ਜੀਵਨ ਬਲਨਾ। ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਜੀਵਨ ਜ਼ਿੰਦਗੀ ਇਦਾਂ ਬਲਦੀ ਹੈ, ਸੜਦੀ ਹੈ। ਕਿੱਦਾਂ? ਸਰਪ ਜੈਸੇ ਅਰਜਾਰੀ, ਜਿਵੇਂ ਸੱਪ ਦੀ ਲੰਮੀ ਆਰਜਾ ਹੋ ਕੇ ਵੀ ਜ਼ਿੰਦਗੀ ਸੜਦੀ ਰਹਿੰਦੀ ਹੈ। ਗੁਰਮੁਖੋ ਕਈ ਦੱਸਦੇ ਨੇ ਵੀ ਸੱਪ ਦੀ ਉਮਰ 300-300 ਸਾਲ ਦੀ ਵੀ ਹੋ ਜਾਂਦੀ ਹੈ। ਬਹੁਤ ਲੰਮੀ ਆਰਜਾ ਭੋਗਦਾ ਸੱਪ। ਜਿਸ ਦਿਨ ਸੱਪ ਛੋਟਾ ਜਿਹਾ ਸੀ ਤਾਂ ਵੀ ਜ਼ਹਿਰ ਹੀ ਸੀ, 50 ਸਾਲ ਦਾ ਹੋ ਗਿਆ ਤਾਂ ਵੀ ਜ਼ਹਿਰ ਹੀ ਹੈ, 100 ਸਾਲ ਦਾ ਹੋ ਗਿਆ ਤਾਂ ਵੀ ਜ਼ਹਿਰ ਹੀ ਹੈ, 300 ਸਾਲ ਦਾ ਹੋ ਗਿਆ ਤਾਂ ਵੀ ਜ਼ਹਿਰ ਹੀ ਹੈ। ਉਮਰ ਤੇ ਬੜੀ ਲੰਮੀ ਹੈ, ਪਰ ਫਿਰਦਾ ਤੇ ਜ਼ਹਿਰ ਲੈ ਕੇ ਫਿਰਦਾ ਰਿਹਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦਾ ਹੈ ਨਾ, ਨਿੰਦਕ ਸਦਾ 24 ਘੰਟੇ ਜ਼ਹਿਰ ਲੈ ਕੇ ਫਿਰਦਾ ਰਹਿੰਦਾ ਹੈ। ਉਹਦੇ ਅੰਦਰ ਜ਼ਹਿਰ ਹੀ ਜ਼ਹਿਰ ਹੈ। ਔਰ ਗੁਰਮੁਖੋ ਜ਼ਹਿਰ ਹੈ ਤੇ ਚੇਤਾ ਕਰੋ, ਚੰਦਨ ਦੇ ਬ੍ਰਸ਼ ਨਾਲ ਲਪੇਟੇ ਮਾਰਨ ਤੋਂ ਬਾਅਦ ਵੀ ਉਹਨੂੰ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਅੰਦਰ ਜ਼ਹਿਰ ਹੈ। ਇਸ ਕਰਕੇ ਇਹਦਾ ਅਰਥ ਕੀ ਅਰਥ ਹੈ ਵੀ ਜਿਉਂਦੇ ਜੀ ਸੱਪ ਬਣਿਆ ਫਿਰਦਾ ਹੈ, ਇਹਦਾ ਇਹੀ ਅਰਥ ਬਣੇਗਾ। 24 ਘੰਟੇ ਜ਼ੁਬਾਨ ਵਿੱਚੋਂ ਜ਼ਹਿਰ ਹੀ ਉਗਲਦਾ ਹੈ ਜੀ। ਇਹ ਕੰਮ ਤੇ ਸੱਪ ਦਾ ਹੈ, ਡੰਗ ਮਾਰਦਾ ਤੇ ਸੱਪ ਦਾ ਜ਼ਹਿਰ ਹੀ ਨਿਕਲਦਾ ਹੈ ਅੰਦਰੋਂ। ਪਾਤਸ਼ਾਹ ਕਹਿੰਦੇ ਇਹਦਾ ਅਰਥ ਇਹ ਬਣਦਾ ਹੈ, ਇਹ ਭਾਈ ਜਿਉਂਦੇ ਜੀ ਸੱਪ ਬਣਿਆ ਫਿਰਦਾ, ਹਰ ਇੱਕ ਦੀ ਬੁਰਾਈ ਕਰਦਾ ਹੈ। ਸੰਤ ਕੈ ਦੁਖਨ ਸਰਪ ਜੋਨ ਪਾਏ, ਸੰਤ ਕੈ ਦੁਖਨ ਤ੍ਰਿਗਦ ਜੋਨ ਕਿਰਮਾਏ। ਤ੍ਰਿਗਦ ਹੁੰਦਾ ਨਿੱਕੀਆਂ ਨਿੱਕੀਆਂ ਜੋਨਾਂ, ਕੀੜੇ ਮਕੌੜਿਆਂ ਦੀਆਂ ਜੋਨਾਂ। ਪਾਤਸ਼ਾਹ ਕਹਿੰਦੇ ਭਾਈ ਜਿਹੜਾ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦਾ ਹੈ ਨਾ, ਨਿੱਕੀਆਂ ਨਿੱਕੀਆਂ ਜੋਨਾਂ ਦੇ ਵਿੱਚ ਸਦਾ ਹੀ ਭਟਕਦਾ ਰਹਿੰਦਾ ਹੈ। ਸੰਤ ਕੈ ਦੁਖਨ ਤ੍ਰਿਸ਼ਨਾ ਮੈਂ ਜਲੈ। ਤ੍ਰਿਸ਼ਨਾ ਕੀ ਹੁੰਦੀ ਹੈ? ਹੋਰ ਹੋ ਜੇ, ਹੋਰ ਮੇਰਾ, ਹੋਰ ਮੇਰਾ, ਤ੍ਰਿਸ਼ਨਾ, ਆ ਵੀ ਮੇਰਾ, ਆ ਵੀ ਮੇਰਾ। ਪਾਤਸ਼ਾਹ ਕਹਿੰਦੇ ਰੱਬ ਦੇ ਪਿਆਰਿਆਂ ਦੀ ਨਿੰਦਿਆ, ਇਹਦਾ ਨਤੀਜਾ ਇਹ ਨਿਕਲਦਾ ਹੈ ਕਿ ਮਨੁੱਖ ਹਰ ਵੇਲੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। 24 ਘੰਟੇ ਗੁਰਮੁਖੋ ਉਹਦੀ ਮਨ ਵਿੱਚ, ਉਹਦੀ ਬੁੱਧੀ 'ਚ ਤ੍ਰਿਸ਼ਨਾ ਦੀ, ਵਿਕਾਰਾਂ ਦੀ, ਪਾਪਾਂ ਦੀ ਅੱਗ ਬਲਦੀ ਹੈ। ਕਿਉਂ ਅੱਗ ਬਲਦੀ ਹੈ?
ਗੁਰੂ ਪਾਤਸ਼ਾਹ ਦੀ ਬਾਣੀ ਨੇ ਇੱਕ ਬਚਨ ਕਿਹਾ। ਪਾਤਸ਼ਾਹ ਕਹਿੰਦੇ, ਭਾਈ ਜੇ ਠੰਡ ਲੈਣੀ ਹੋਵੇ ਨਾ ਤੇ ਚੇਤਾ ਰੱਖੋ ਜੇ, ਚੰਦਨ ਦੇ ਦਰਖਤ ਦੇ ਕੋਲ ਬੈਠਣਾ ਪੈਂਦਾ ਹੈ। ਸੱਚ ਹੈ ਨਾ ਗੁਰਮੁਖ? ਉਹੀ ਵੀ ਚੰਦਨ ਹੋਈ ਰਹੈ ਬਸੈ ਜੋ ਚੰਦਨ ਪਾਸ। ਜੇ ਤੂੰ ਸ਼ੀਤਲਤਾ ਲੈਣੀ ਹੈ ਤੇ ਚੰਦਨ ਦੇ ਕੋਲ ਬੈਠਣਾ ਪਏਗਾ। ਇਹਦਾ ਅਰਥ ਕੀ? ਜੋ ਜੈਸੀ ਸੰਗਤ ਕਰੇ ਸੋ ਤੈਸੋ, ਬੋਲੋ ਨਾ, ਸੋ ਤੈਸੋ ਫਲ ਖਾਏ। ਜਿਹੋ ਜਿਹੀ ਬੰਦਾ ਸੰਗਤ ਕਰਦਾ ਉਹੋ ਜਿਹਾ ਫਲ ਮਿਲਦਾ ਹੈ ਉਹਨੂੰ। ਜੇ ਗੁਰਮੁਖੋ ਰੱਬ ਦੇ ਪਿਆਰਿਆਂ ਦੇ ਗੁਣ ਗਾਉਣ ਵਾਲਿਆਂ ਦੀ ਸੰਗਤ ਕਰਾਂਗੇ ਤੇ ਰੱਬ ਦੇ ਗੁਣ ਗਾਵਾਂਗੇ। ਜੇ ਸੰਗਤ ਨਿੰਦਿਆ ਕਰਨ ਵਾਲੇ ਦੀ ਕਰਾਂਗੇ ਤੇ ਚੇਤਾ ਕਰੋ ਜੇ ਜ਼ੁਬਾਨ ਚੋਂ ਨਿੰਦਿਆ ਨਿਕਲੇਗੀ। ਇੱਕ ਬਚਨ ਸਮਝੋ ਜੀ 2 ਮਿੰਟ ਦੇ ਵਿੱਚ। ਇੱਕ ਨਾ ਕਾਲੀਦਾਸ ਪੰਡਤ ਹੋਇਆ ਹੈ। ਕਾਲੀਦਾਸ ਪੰਡਤ ਕਿਸੇ ਰਾਜੇ ਦੇ ਦਰਬਾਰ 'ਚ ਕੰਮ ਕਰਦਾ ਸੀ। ਇੱਕ ਬੁੱਤ ਘਾੜਾ ਤਿੰਨ ਮੂਰਤਾਂ ਲੈ ਕੇ ਆਇਆ। ਇਹ ਨੁਕਤਾ ਸਮਝਣ ਵਾਲਾ ਬੜੇ ਧਿਆਨ ਨਾਲ ਸਮਝੋ ਜੀ। ਇੱਕੋ ਜਿਹੀਆਂ ਤਿੰਨ ਮੂਰਤੀਆਂ, ਇੱਕੋ ਜਿਹੀ ਧਾਤ ਦੀਆਂ ਬਣੀਆਂ ਹੋਈਆਂ। ਦਰਬਾਰ ਰਾਜੇ ਦੇ ਪਹੁੰਚ ਗਿਆ, ਕਹਿਣ ਲੱਗਾ ਜੀ ਤਿੰਨ ਮੂਰਤੀਆਂ ਨੇ, ਇਹਨਾਂ ਵਿੱਚੋਂ ਇੱਕ ਮੂਰਤੀ 50 ਰੁਪਈਆਂ ਦੀ ਹੈ, ਇੱਕ 500 ਦੀ ਹੈ ਤੇ ਤੀਸਰੀ 5000 ਦੀ ਹੈ। ਪਰ ਇਹ ਦੱਸਣਾ ਨਹੀਂ ਮੈਂ ਕਿਹੜੀ 5000 ਦੀ ਹੈ ਤੇ ਕਿਹੜੀ 50 ਰੁਪਈਆਂ ਦੀ ਹੈ। ਜਿਹੜਾ ਇਹ ਦੱਸ ਦੇਵੇਗਾ ਇਹ ਤਿੰਨੇ ਮੂਰਤੀਆਂ ਦਾ ਮਾਲਕ ਬਣ ਜਾਏਗਾ। ਤਿੰਨੇ ਇੱਕੋ ਜਿਹੀਆਂ ਨੇ, ਇੱਕੋ ਧਾਤ ਦੀਆਂ ਬਣੀਆਂ ਨੇ, ਪਰ ਇਹਨਾਂ ਵਿੱਚੋਂ ਕਿਹੜੀ ਵੱਧ ਕੀਮਤ ਵਾਲੀ ਹੈ, ਕਿਹੜੀ ਘੱਟ ਕੀਮਤ ਵਾਲੀ ਹੈ, ਇਹ ਕਿਹਨੇ ਪਤਾ ਕਰਨਾ ਹੈ? ਇਹ ਪਤਾ ਕਰਨਾ ਜਿਹਨੇ ਵੇਖਣੀਆਂ ਨੇ। ਸਾਰਿਆਂ ਨੇ ਜ਼ੋਰ ਲਾਇਆ ਪਰ ਕਿਸੇ ਨੂੰ ਸਮਝ ਕੋਈ ਨਾ ਪਈ। ਕਾਲੀਦਾਸ ਉੱਠਿਆ, ਪੰਡਤ ਸੀ, ਵਿਦਵਾਨ ਸੀ, ਸਿਆਣਾ ਸੀ। ਉਹਨੇ ਗੁਰਮੁਖੋ ਤੀਲਾ ਲਿਆ, ਇੱਕ ਤੀਲਾ ਲਿਆ ਤੇ ਇੱਕ ਮੂਰਤੀ ਦੇ ਕੰਨ ਦੇ ਵਿੱਚ ਮਾਰਿਆ। ਉਹ ਤੀਲਾ ਇੱਧਰਲੇ ਕੰਨ ਵਿੱਚ ਦੀ ਮਾਰਿਆ ਤੇ ਇੱਧਰਲੇ ਕੰਨ ਵਿੱਚ ਦੀ ਬਾਹਰ ਨਿਕਲ ਗਿਆ। ਕਹਿਣ ਲੱਗਾ ਇਹ 50 ਰੁਪਈਆਂ ਦੀ ਹੈ। ਦੂਸਰੀ ਮੂਰਤੀ ਦੇ ਤੀਲਾ ਕੰਨ ਵਿੱਚ ਪਾਇਆ, ਉਹਦੇ ਤੀਲਾ ਕੰਨ ਵਿੱਚ ਦੀ ਗਿਆ ਤੇ ਨੱਕ ਵਿੱਚ ਦੀ, ਵਾਹਿਗੁਰੂ ਮੂੰਹ ਵਿੱਚ ਦੀ, ਮੂੰਹ ਰਾਹੀਂ ਬਾਹਰ ਆ ਗਿਆ। ਕਹਿਣ ਲੱਗਾ ਇਹ 500 ਦੀ ਹੈ।
ਤੀਸਰੀ ਮੂਰਤੀ ਦੇ ਕੰਨ 'ਚ ਤੀਲਾ ਇੰਜ ਪਾਇਆ, ਨਾ ਮੁਖ ਰਾਹੀਂ ਬਾਹਰ ਨਿਕਲਿਆ ਨਾ ਕੰਨਾਂ ਰਾਹੀਂ, ਉਹਦੇ ਪੇਟ ਅੰਦਰ ਚਲਾ ਗਿਆ ਤੀਲਾ। ਕਹਿਣ ਲੱਗਾ ਇਹ 5000 ਦੀ ਹੈ। ਰਾਜਾ ਬੜਾ ਪ੍ਰਸੰਨ ਹੋਇਆ। ਬੁੱਤ ਕਾੜਾ ਕਹਿਣ ਲੱਗਾ ਜੀ ਬਿਲਕੁਲ ਸਹੀ ਹੈ, ਤੁਸੀਂ ਲੈ ਜਾਓ ਤਿੰਨੇ ਮੂਰਤੀਆਂ। ਰਾਜਾ ਕਹਿਣ ਲੱਗਾ ਦੱਸੋ ਤਾਂ ਸਹੀ ਵੀ ਤੁਸੀਂ ਪਕੜ ਕੇ ਗੱਲ ਕਿਵੇਂ ਆਈ, ਕਿਵੇਂ ਤੁਹਾਨੂੰ ਪਤਾ ਕਿਵੇਂ ਲੱਗਾ? ਉਹ ਕਹਿਣ ਲੱਗਾ ਰਾਜਨ, ਤੇਰੇ ਦਰਬਾਰ ਵਿੱਚ ਕਿੰਨਾ ਇਕੱਠ ਬੈਠਾ ਹੈ, ਸਾਰਿਆਂ ਨੇ ਸੁਣਿਆ, ਪਰ ਸਰੋਤੇ ਤਿੰਨ ਤਰ੍ਹਾਂ ਦੇ ਹੁੰਦੇ ਨੇ। ਹੁਣ ਤਾਂ ਸਮਝੋ, ਸਰੋਤੇ ਸੁਣਨ ਵਾਲੇ ਗੁਰਮੁਖੋ ਤਿੰਨ ਤਰ੍ਹਾਂ ਦੇ ਹੁੰਦੇ ਨੇ। ਇੱਕ ਸਰੋਤਾ ਇਸ ਪਹਿਲੀ ਮੂਰਤੀ ਵਰਗਾ ਹੁੰਦਾ ਹੈ, ਜਿਹੜਾ ਇੱਧਰਲੇ ਕੰਨ ਵਿੱਚ ਦੀ ਪਾਈ ਤੇ ਇੱਧਰਲੇ ਕੰਨ ਵਿੱਚ ਦੀ ਗੱਲ ਬਾਹਰ ਨਿਕਲ ਗਈ। ਪਹਿਲੀ ਮੂਰਤੀ ਦਾ ਹਾਲ ਇਹੀ ਹੈ, ਇੱਧਰ ਡੱਕਾ ਪਾਇਆ ਤੇ ਇੱਧਰ ਦੀ ਡੱਕਾ ਬਾਹਰ ਨਿਕਲ ਗਿਆ। ਇਹਦਾ ਅਰਥ ਹੀ ਪਹਿਲੀ ਮੂਰਤੀ ਹੈ। ਦੂਜੀ ਮੂਰਤੀ ਉਹ ਹੈ ਜਿਹੜੀ ਕੰਨ ਰਾਹੀਂ ਡੱਕਾ ਪਾਇਆ ਤੇ ਮੂੰਹ ਰਾਹੀਂ ਬਾਹਰ ਆ ਗਿਆ। ਕਈ ਐਸੇ ਸਰੋਤੇ ਨੇ ਜਿਹੜੇ ਕੰਨ ਰਾਹੀਂ ਸੁਣਦੇ ਨੇ, ਬਸ 10 ਮਿੰਟਾਂ ਰਾਹੀਂ ਮੂੰਹ ਥਾਣੀ ਬਾਹਰ ਕੱਢ ਦਿੰਦੇ ਆ। ਇੱਕ ਤੀਸਰੇ ਨੇ, ਤੀਸਰੇ ਸਰੋਤੇ ਉਹ ਨੇ ਜਿਹੜੇ ਕੰਨ ਰਾਹੀਂ ਤੀਲਾ ਪਾਇਆ, ਨਾ ਮੂੰਹ ਰਾਹੀਂ ਬਾਹਰ ਨਿਕਲਿਆ ਨਾ ਕੰਨ ਰਾਹੀਂ ਬਾਹਰ ਨਿਕਲਿਆ, ਡੱਕਾ ਪੇਟ ਅੰਦਰ ਚਲਾ ਗਿਆ। ਤੀਜਾ ਸਰੋਤਾ ਉਹ ਹੈ ਜਿਹੜਾ ਗੱਲ ਨੂੰ ਕੰਨਾਂ ਰਾਹੀਂ ਸੁਣਦਾ ਤੇ ਹੈ, ਨਾ ਇੱਧਰਲੇ ਕੰਨ ਰਾਹੀਂ ਬਾਹਰ ਕੱਢਦਾ, ਨਾ ਮੁਖ ਰਾਹੀਂ ਬਾਹਰ ਕੱਢਦਾ, ਉਹ ਅੰਦਰ ਹਿਰਦੇ ਤੱਕ ਲੈ ਜਾਂਦਾ ਹੈ। ਜਿਹੜਾ ਅੰਦਰ ਗੱਲ ਨੂੰ ਹਿਰਦੇ ਤੱਕ ਲੈ ਜਾਏ ਨਾ, ਉਹਦੀ ਕੀਮਤ ਸਭ ਤੋਂ ਵੱਧ ਪੈਂਦੀ ਹੈ। ਜਿਹੜਾ ਇੱਧਰ ਦੀ ਸੁਣੇ ਤੇ ਇੱਧਰ ਦੀ ਕੱਢ ਦੇਵੇ, ਉਹਦੀ ਕੀਮਤ ਸਭ ਤੋਂ ਘੱਟ ਹੁੰਦੀ ਹੈ। ਔਰ ਸੱਚ ਹੈ ਗੁਰਮੁਖੋ, ਇਹ ਹੁਣ ਅਸੀਂ ਵੇਖਣਾ ਵੀ ਅਸੀਂ ਕਿੰਨੀ ਕੀਮਤ ਦੇ ਬਣਨਾ ਹੈ। ਜੇ ਚਾਹੁੰਦੇ ਆ ਨਾ ਵੀ ਰੱਬ ਦੇ ਦਰਬਾਰ ਸਾਡੀ ਕੀਮਤ ਸਭ ਤੋਂ ਵੱਧ ਪਵੇ, ਤੇ ਗੱਲ ਇੱਕੋ ਹੀ ਕਰਨੀ ਪਵੇਗੀ, ਜੋ ਗੁਰੂ ਦੀ ਗੱਲ ਸੁਣਦੇ ਆ ਪੇਟ ਦੇ ਅੰਦਰ ਅੰਦਰ ਰੱਖ ਲਈਏ, ਉਹਨੂੰ ਬਾਹਰ ਨਾ ਕੱਢੀਏ, ਗਵਾਈਏ ਨਾ ਬਾਹਰ। ਜਿਹੜੇ ਅੰਦਰ ਸਮਾ ਲੈਂਦੇ ਨੇ ਗੁਰੂ ਕੇ ਬਚਨ ਨੂੰ, ਜਿਹੜੇ ਗੁਰੂ ਕੇ ਬਾਣੀ ਨੂੰ ਹਿਰਦੇ ਦੇ ਅੰਦਰ ਸੰਭਾਲ ਲੈਂਦੇ ਨੇ, ਪਾਤਸ਼ਾਹ ਕਹਿੰਦੇ ਰੱਬ ਦੇ ਦਰਬਾਰ ਉਹਨਾਂ ਦੀ ਕੀਮਤ ਸਭ ਤੋਂ ਵੱਧ ਪੈਂਦੀ ਹੈ। ਸੰਤ ਕੈ ਦੁਖਨ ਤ੍ਰਿਸ਼ਨਾ ਮੈਂ ਜਲੈ। ਪਾਤਸ਼ਾਹ ਕਹਿੰਦੇ ਨੇ ਭਾਈ ਰੱਬ ਦੇ ਪਿਆਰਿਆਂ ਦੀ ਬੁਰਾਈ ਕਰਨ ਵਾਲਾ 24 ਘੰਟੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜਦਾ ਰਹਿੰਦਾ ਹੈ। ਸੰਤ ਕੈ ਦੁਖਣ ਸਭ ਕੋ ਛਲੈ। ਨਿੰਦਕ ਕਦੇ ਕਿਸੇ ਦਾ ਸਕਾ ਨਹੀਂ ਹੁੰਦਾ। ਸਭ ਕੋ ਛਲਾ ਦਾ ਕੀ ਅਰਥ ਹੈ? ਉਹ ਸਭ ਦੇ ਨਾਲ ਹੀ ਛਲ ਕਰਦਾ ਹੈ, ਸਭ ਦੇ ਨਾਲ ਹੀ ਧੋਖਾ ਕਰਦਾ ਹੈ। ਔਰ ਹੁੰਦਾ ਗੁਰਮੁਖੋ, ਜਦੋਂ ਅਸੀਂ ਕਿਸੇ ਦੀ ਨਿੰਦਿਆ 'ਚ ਪੈ ਜਾਂਦੇ ਹਾਂ ਨਾ, ਸਾਨੂੰ ਸਾਹਮਣੇ ਵਾਲੇ ਦੀਆਂ ਬੁਰਾਈਆਂ ਨਹੀਂ ਦਿਖਦੀਆਂ, ਕੇਵਲ ਕੇਵਲ ਉਹਦੀਆਂ, ਚੇਤਾ ਕਰੋ ਜੀ, ਚੰਗਿਆਈਆਂ ਉਹ ਦਿਖਦੀਆਂ ਹੀ ਨਹੀਂ, ਬੁਰਾਈਆਂ ਹੀ ਦਿਖਦੀਆਂ ਨੇ ਸਾਰੀਆਂ। ਨਿੰਦਕ ਮਨੁੱਖ, ਤ੍ਰਿਸ਼ਨਾਲੂ ਮਨੁੱਖ, ਈਰਖਾਲੂ ਮਨੁੱਖ, ਪਾਤਸ਼ਾਹ ਕਹਿੰਦੇ ਨੇ ਸਾਰਿਆਂ ਨਾਲ ਧੋਖਾ ਕਰਦਾ ਹੈ। ਪਿਰਥੀ ਚੰਦ ਹੈ। ਕੀ ਵਿਗਾੜਿਆ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ? ਕੁਛ ਵੀ ਨਹੀਂ। ਸਦਾ ਪਿਆਰ ਕਰਦੇ ਨੇ, ਉਹਦੇ ਪੁੱਤ ਮਿਹਰਬਾਨ ਨੂੰ ਆਪਣੀ ਗੋਦ ਵਿੱਚ ਬਿਠਾ ਲੈਂਦੇ ਨੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਪਿਰਥੀ ਚੰਦ ਦੇ ਪੁੱਤਰ ਨੂੰ ਗੋਦ ਵਿੱਚ ਬਿਠਾਉਂਦੇ ਨੇ, ਤੇ ਜਿਸ ਦਿਨ ਗੁਰੂ ਅਰਜਨ ਸਾਹਿਬ ਦੇ ਘਰ ਵਿੱਚ ਇਹ ਖਬਰ ਮਿਲਦੀ ਆ ਨਾ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਕਹਿ ਦਿੱਤਾ ਵੀ ਪੁੱਤਰ ਦੀ ਔਲਾਦ ਯੋਧਾ ਪ੍ਰਗਟ ਹੋਵੇਗਾ, ਪਿਰਥੀ ਚੰਦ ਨੇ ਉਸ ਦਿਨ ਤੋਂ ਸਲਾਹਾਂ ਕਰਨ ਸ਼ੁਰੂ ਕਰ ਦਿੱਤੀਆਂ, ਮੇਰੇ ਭਰਾ ਦੇ ਘਰ ਵਿੱਚ ਔਲਾਦ ਹੋਣੀ ਆ, ਮੈਂ ਮਾਰਨੀ ਕਿਵੇਂ ਆ। ਈਰਖਾਲੂ ਹੈ ਨਾ ਗੁਰਮੁਖੋ, ਗੁਰੂ ਕਾ ਨਿੰਦਕ ਹੈ ਉਹ, ਗੁਰੂ ਕਾ ਨਿੰਦਕ ਹੈ। ਸਾਰੀ ਜ਼ਿੰਦਗੀ ਗੁਰਮੁਖੋ ਤ੍ਰਿਸ਼ਨਾ ਦੀ ਅੱਗ 'ਚ ਸੜਦਾ ਰਿਹਾ, ਸਾਰੀ ਜ਼ਿੰਦਗੀ ਭਟਕਦਾ ਹੀ ਰਿਹਾ, ਸਾਰੀ ਜ਼ਿੰਦਗੀ ਹੰਕਾਰ ਹੀ ਲੈ ਕੇ ਫਿਰਦਾ ਰਿਹਾ, ਅਖੀਰਲੇ ਵੇਲੇ ਵੀ ਸ਼ਾਂਤੀ ਨਹੀਂ ਮਿਲੀ। ਕਿਉਂ? ਕਿਉਂਕਿ ਗੁਰੂ ਨਾਨਕ ਦੇ ਘਰ ਦਾ ਨਿੰਦਕ ਸੀ, ਭਾਵੇਂ ਜੰਮਿਆ ਗੁਰੂ ਘਰ ਵਿੱਚ ਸੀ। ਇਸ ਕਰਕੇ ਸੰਤ ਕੈ ਦੁਖਣ ਸਭ ਕੋ ਛਲੈ। ਸੰਤ ਜਿਹੜਾ ਰੱਬ ਦੇ ਨਿੰਦਕ ਬੰਦੇ ਦਾ ਕੋਈ ਸਕਾ ਨਹੀਂ ਹੁੰਦਾ, ਉਹ ਸਾਰਿਆਂ ਦੇ ਨਾਲ ਹੀ ਛਲ ਕਰਦਾ, ਧੋਖਾ ਕਰਦਾ। ਸੰਤ ਕੈ ਦੁਖਣ ਤੇਜ ਸਭ ਜਾਏ। ਤੇਜ ਪ੍ਰਤਾਪ, ਤੇਜ ਦਾ ਅਰਥ ਹੁੰਦਾ ਆਤਮਿਕ ਸ਼ਕਤੀ। ਨਿੰਦਕ ਮਨੁੱਖ ਦੀ ਆਤਮਿਕ ਸ਼ਕਤੀ ਖਤਮ ਹੋ ਜਾਂਦੀ ਹੈ। ਸੰਤ ਕੈ ਦੁਖਣ ਨੀਚ ਨਚਾਏ। ਨੀਚ ਨਚਾਏ ਦਾ ਅਰਥ ਹੈ ਨੀਚਿਆਂ ਤੋਂ ਵੀ ਨੀਚਾ, ਮਹਾ ਨੀਚ। ਸੰਤ ਦੀ, ਸੱਚੇ ਮਨੁੱਖ ਦੀ, ਸਿਮਰਨ ਕਰਨ ਵਾਲੇ ਦੀ ਨਿੰਦਿਆ ਕਰਨ ਵਾਲਾ ਨੀਵੇਂ ਤੋਂ ਵੀ ਨੀਵਾਂ ਹੈ। ਸੰਤ ਦੋਖੀ ਕਾ ਥਾਉ ਕੋ ਨਾਹੀ। ਨਿੰਦਕ ਮਨੁੱਖ ਦੇ ਲਈ ਕੋਈ ਥਾਂ ਨਹੀਂ ਹੁੰਦੀ ਕਿਤੇ ਵੀ। ਗੁਰਮੁਖੋ ਸਾਰੇ ਉਹਦੇ ਕੋਲੋਂ ਭੱਜਦੇ ਨੇ। ਥਾਉ ਕੋ ਨਾਹੀ, ਕੋਈ ਥਾਂ ਨਹੀਂ ਸੰਸਾਰ ਵਿੱਚ ਨਿੰਦਕ ਮਨੁੱਖ ਦੇ ਲਈ। ਨਾਨਕ ਸੰਤ ਭਾਵੈ। ਪਾਤਸ਼ਾਹ ਕਹਿੰਦੇ ਫਿਰ ਸੰਤ ਮਨੁੱਖ ਦਾ ਟਿਕਾਣਾ ਹੈ ਕਿੱਥੇ?
ਨਿੰਦਕ ਦਾ ਵਾਹਿਗੁਰੂ ਨਿੰਦਿਆ ਕਰਨ ਟਿਕਾਣਾ ਹੈ ਕਿੱਥੇ? ਅੰਦਰ ਤ੍ਰਿਸ਼ਨਾ ਹੈ, ਹੰਕਾਰ ਹੈ, ਕੋਈ ਕੋਲ ਬਿਠਾ ਕੇ ਰਾਜੀ ਨਹੀਂ। ਕਹਿੰਦੇ ਟਿਕਾਣਾ ਕਿੱਥੇ ਹੈ ਫਿਰ? ਨਾਨਕ ਸੰਤ ਭਾਵੈ ਤਾਂ। ਹੇ ਨਾਨਕ, ਜੇ ਨਿੰਦਕ ਸੰਤ ਦੇ ਕੋਲ ਚਲਾ ਜਾਏ, ਸੰਤ ਨੂੰ ਚੰਗਾ ਲੱਗ ਜਾਏ, ਤਾਂ ਓਏ ਵੀ ਗਤ ਪਾਹੇ, ਸੰਤ ਦੇ ਦਰਵਾਜ਼ੇ ਤੇ ਜਾ ਕੇ ਨਿੰਦਿਆ ਕਰਨ ਵਾਲਾ ਮੁਕਤੀ ਪ੍ਰਾਪਤ ਕਰ ਸਕਦਾ ਹੈ, ਗਤ ਉੱਚੀ ਅਵਸਥਾ ਪ੍ਰਾਪਤ ਕਰ ਸਕਦਾ ਹੈ। ਇਸ ਕਰਕੇ ਭਾਈ ਤੂੰ ਨਿੰਦਕ ਨਾ ਬਣ, ਤੂੰ ਸੰਤ ਦੇ ਦਰਵਾਜ਼ੇ ਤੇ ਜਾ, ਗੁਰਮੁਖਾਂ ਦੀ ਸੰਗਤ ਕਰਿਆ ਕਰ। ਗੁਰਮੁਖਾਂ ਦੀ ਸੰਗਤ ਵਿੱਚੋਂ ਤੈਨੂੰ ਗਤ ਪ੍ਰਾਪਤ ਹੋਵੇਗੀ, ਤੈਨੂੰ ਉੱਚੀ ਅਵਸਥਾ ਪ੍ਰਾਪਤ ਹੋਵੇਗੀ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ।